ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਤੇ ਕੱਲ ਮੈਚ ਸੀ ਪੰਜਾਬ ਦਾ ਤੇ ਆਪਣਾ ਯੂਪੀ ਦਾ, ਲਖਨਊ ਦਾ ਤੇ ਪੰਤੇ ਦੀ ਟੀਮ ਦਾ। ਤੇ ਕੱਲ ਧੌਣ ਚੋਂ ਕਿੱਲਾ ਕੱਢਤਾ ਪੰਤੇ ਦੀ ਚੋਂ ਪੰਜਾਬ ਨੇ, ਤੇ ਕੱਲ ਉਹਦੇ ਘਰੇ ਜਾ ਕੇ ਹਰਾਇਆ ਆ। ਬੜਾ ਚੌੜਾ ਹੋਇਆ ਫਿਰਦਾ ਸੀ ਨਾ ਆਕਸ਼ਨ ਤੋਂ ਬਾਅਦ, ਜਦੋਂ ਇਹਨੇ ਇੰਟਰਵਿਊ ਦਿੱਤਾ ਸੀ ਗੋਇੰਕਾ ਨਾਲ ਬਹਿ ਕੇ, ਕਹਿੰਦਾ ਸੀ ਕਿ ਮੈਨੂੰ ਤਾਂ ਇੱਕ ਚੀਜ਼ ਦਾ ਡਰ ਸੀ ਕਿ ਪੰਜਾਬ ਨਾ ਲੈ ਲੇ। ਉਹ ਭਰਾਵਾ, ਤੈਨੂੰ ਲੈਣਾ ਕਿੰਨੇ ਸੀ? ਹੁਣ ਲੱਗ ਗਈ ਪਤਾ ਹੈਂ। ਰਨ ਤੇਰੇ ਤੋਂ ਬਣਾਏ ਨਹੀਂ ਜਾਂਦੇ ਹੈਂ। ਪਹਿਲੇ ਮੈਚ ਤੇਰੇ ਤੋਂ ਗੇਂਦਾਂ 6 ਖੇਡੀਆਂ ਨੇ ਤੇ ਰਨ ਤੂੰ 0 ਬਣਾਇਆ। ਬਾਅਦ ਚ 15 ਗੇਂਦਾਂ 'ਚ 15 ਰਨ ਬਣਾਏ ਆ। ਟੈਸਟ ਮੈਚ ਚੱਲਣ ਡਿਆ ਸੀ ਜਾਂ T20 ਚੱਲਣ ਡਿਆ ਸੀ? ਹੁਣ ਪੰਜਾਬ ਦੇ ਖਿਲਾਫ ਵੀ ਤੂੰ 2 ਰਨ ਬਣਾਏ 5 ਗੇਂਦਾਂ ਦੇ ਵਿੱਚ, ਉਹ ਜਾਂਦਾ ਲੱਗਿਆ ਹੈਂ। ਤੈਨੂੰ ਤਾਂ ਮੈਕਸਵੈਲ ਨੇ ਚੱਕ ਲਿਆ। ਕਿਆ ਦਾ ਹੰਕਾਰ ਕਰਦਾ, ਕਿੱਡੀ ਕੁ ਤੂੰ ਤੋਪ ਸੀ ਤੂੰ, ਹੈਂ? ਤੇ ਲਓ ਜੀ ਪੰਜਾਬੀਓ, ਇਹਦਾ ਤੇ ਧੌਣ ਚੋਂ ਕਿੱਲਾ ਕੱਢ ਦਿੱਤਾ ਕੱਲ, ਚੰਗੀ ਤਰ੍ਹਾਂ ਰਗੜਿਆ ਇਹਦੇ ਘਰੇ ਜਾ ਕੇ, ਚੰਗਾ ਠੋਕਿਆ। ਪ੍ਰਭਸਿਮਰਨ ਸਿੰਘ ਨੇ ਵੀ, ਉੱਧਰੋਂ ਆਪਣਾ ਸਰਪੰਚ ਸਾਹਿਬ ਵੀ ਨਹੀਂ ਮਾਣ ਹੈਗਾ, ਉਹਨੇ ਵੀ ਚੰਗਾ ਫੈਂਟਾ ਲਾਇਆ ਇਹਨਾਂ ਇਹਦੀ ਟੀਮ ਦਾ, ਇਹਦੀ ਬੋਲਰਾਂ ਦਾ। ਤੇ ਕੱਲ ਇਹਦੀ ਸ਼ਕਲ ਵੇਖਣ ਵਾਲੀ ਸੀ, ਰੋਣ ਰੋਣ ਵਰਗਾ ਹੋ ਗਿਆ ਸੀ ਇਹ। ਤੇ ਬਾਅਦ ਚ ਗੋਇੰਕਾ ਨੇ ਵੀ ਇਹਨੂੰ ਫੜ ਲਿਆ ਹੋਣਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ ਆ। ਤੇ ਕੀ ਇਹਨਾਂ ਦਾ ਆਪਸ ਦੇ ਵਿੱਚ ਕੀ ਰੌਲਾ ਚੌਲਾ ਚੱਲਦਾ ਰਹਿੰਦਾ ਇਹਨਾਂ ਦਾ, ਤੁਹਾਨੂੰ ਪਤਾ ਹੀ ਹੈ। ਤੇ ਬਾਕੀ ਪੁੱਤ ਪੰਤਿਆ, ਤੈਨੂੰ ਇੱਕ ਹੀ ਗੱਲ ਕਹਿਣੀ ਹੈ, ਪੰਜਾਬ ਆ, ਪੰਜਾਬ ਆ, ਚੀਕਾਂ ਮਰਵਾ ਦਿੰਦੇ ਆ, ਠੀਕ ਆ ਨਾ? ਤੇ ਬਹੁਤ ਵਧੀਆ ਬੈਟਿੰਗ ਕੀਤੀ ਕੱਲ ਪ੍ਰਭਸਿਮਰਨ ਸਿੰਘ ਨੇ ਵੀ। ਪੰਜਾਬ ਨੇ ਉਹਨੂੰ 19 ਦੇ ਵਿੱਚ ਲਿਆ ਸੀ ਤੇ ਲਗਾਤਾਰ ਉਹਨੂੰ ਬੈਕ ਕੀਤਾ ਪੰਜਾਬ ਨੇ, ਠੀਕ ਆ। ਕਦੀ ਪਰਫਾਰਮੈਂਸ ਇਹਦੀ ਇੰਨੀ ਆਈ ਨਹੀਂ ਖਾਸ, ਕਦੇ ਕਦੇ ਵਿੱਚ ਵਿੱਚ ਆਈ। ਉਹਦੇ ਇੱਕ ਸ਼ਤਕ ਵੀ ਹੈਗਾ ਪੰਜਾਬ ਲਈ ਉਹਨੇ ਬਣਾਇਆ ਸੀ, ਦਿੱਲੀ ਦੇ ਖਿਲਾਫ ਹੀ ਬਣਾਇਆ ਸੀ। ਤੇ ਹੋਰ ਵੀ ਇਹ ਫਿਫਟੀਆਂ ਵੀ ਹੈਗੀਆਂ ਕਲਕੱਤੇ ਦੇ ਲਾਸਟ ਈਅਰ, ਤੁਹਾਨੂੰ ਯਾਦ ਹੋਊਗਾ ਜਦੋਂ ਹਾਈਐਸਟ ਰਨ ਸਕੋਰ ਪੰਜਾਬ ਨੇ ਚੇਜ਼ ਕੀਤਾ ਸੀ 262, ਉਹਦੇ ਵਿੱਚ ਵੀ ਪ੍ਰਭਸਿਮਰਨ ਨੇ ਬਹੁਤ ਵਧੀਆ ਬੈਟਿੰਗ ਕੀਤੀ ਸੀ। ਤੇ ਬਾਕੀ ਇਸ ਸੀਜ਼ਨ ਵੀ ਪਹਿਲੀ ਪਾਰੀ ਆ ਗਈ ਬੰਦੇ ਤੋਂ। ਪਹਿਲੇ ਮੈਚ ਦੇ ਵਿੱਚ ਪ੍ਰਿਆਂਸ਼ ਆਰਿਆ ਨੇ ਵਧੀਆ ਬੈਟਿੰਗ ਕੀਤੀ ਸੀ, ਇਸ ਵਾਰ ਪ੍ਰਭਸਿਮਰਨ ਨੇ ਵਧੀਆ ਬੈਟਿੰਗ ਕੀਤੀ ਆ। ਜੂੰਡਲ ਜਿਹਾ ਜਿਹੜਾ ਸੀ ਇੱਕ ਪ੍ਰਿਆਂਸ਼ ਆਰਿਆ ਨੂੰ <clears throat> ਜਿਹਨੇ ਆਊਟ ਕੀਤਾ ਸੀ ਤੇ ਬੜਾ ਜਿਹਾ ਆਪਣਾ ਪਰਚੀਆਂ ਕੱਟਦਾ ਸੀ, ਉਹਦਾ ਵੀ ਚਲਾਨ ਕੱਟਦਾ। ਐਂਡ ਤੇ ਵੇਖੀ ਹੋਣਾ ਤੁਸੀਂ ਉਹ ਵੀ ਸੈਲੀਬ੍ਰੇਸ਼ਨ ਪੰਜਾਬ ਦੇ ਫੈਨਾਂ ਦਾ। ਤੇ ਮੈਂ ਕਿਹਾ ਸਵਾਦ ਆ ਗਿਆ, ਬਸ ਆਹੀ ਸੀ ਵੀ ਯਾਰ ਪੰਜਾਬ ਤੇ ਇਹੀ ਸੀ ਵੀ ਹੋਰ ਕੋਈ ਪੰਜਾਬ ਕਿਸੇ ਤੋਂ ਜਿੱਤੇ ਨਾ ਜਿੱਤੇ, ਪਰ ਯੂਪੀ ਤੋਂ ਨਹੀਂ ਸੀ ਹਾਰਨਾ ਚਾਹੀਦਾ। ਤੇ ਮੈਚ ਦੋ ਦੇ ਦੋ ਮੈਚ ਜਿੱਤ ਗਏ ਆ ਪੰਜਾਬ ਵਾਲੇ, ਤੇ ਮੈਂ ਕਹਿੰਦਾ ਪੰਜਾਬ ਆਪਣਾ ਟੌਪ ਤੇ ਵੀ ਆ ਗਿਆ ਆ। ਮੈਂ ਕਿਹਾ ਨਜ਼ਾਰਾ ਬੰਨਤਾ ਆ ਪੰਜਾਬੀਓ। ਤੇ ਬਹੁਤ ਵਧੀਆ, ਮੈਂ ਕਿਹਾ ਕਿਆ ਵਧੀਆ ਬੈਟਿੰਗ ਕੀਤੀ ਯਾਰ, ਹਰ ਚੀਜ਼ 'ਚ ਪਰਫਾਰਮੈਂਸ ਸੀ, ਹਨਾ। ਤੇ ਕੱਲ ਇਹਨਾਂ ਨੇ ਅਜ਼ਮਤੁੱਲਾ ਉਮਰਜ਼ਈ ਦੀ ਜਗ੍ਹਾ ਤੇ ਇਹਨਾਂ ਨੇ ਲੋਕੀ ਫਰਗੂਸਨ ਖੜਾਇਆ, ਤੇ ਇਸ ਪਿੱਚ ਦੇ ਹਿਸਾਬ ਨਾਲ ਉਹ ਵੀ ਵਧੀਆ ਇੱਕ ਡਿਸੀਜਨ ਸੀ ਇਹਨਾਂ ਦਾ, ਬਹੁਤ ਵਧੀਆ ਰਿਹਾ ਉਹ ਵੀ। ਤੇ ਅਗਲਾ ਮਾਰਕਰਮ ਨੂੰ ਆਊਟ ਕਰ ਗਿਆ ਉਹ ਵੀ। ਤੇ ਬਾਕੀ ਸਾਰੀ ਟੀਮ ਦੀ ਪਰਫਾਰਮੈਂਸ ਬਹੁਤ ਵਧੀਆ। ਹੱਲੇ ਤਾਂ ਸਾਡੇ ਝੋਟੇ ਥੱਲੇ ਪਏ ਆ ਮਾਰਕਸ ਸਟੋਇਨਸ ਵਰਗੇ ਤੇ ਗਲੇਨ ਮੈਕਸਵੈਲ ਵਰਗੇ, ਉਹਨਾਂ ਦਾ ਨੰਬਰ ਹੀ ਨਹੀਂ ਆਉਣ ਡਿਆ ਥੱਲੇ। ਇੱਕ ਨਵਾਂ ਫਿਨਿਸ਼ਰ ਆਪਣਾ ਪੰਜਾਬ ਕੋਲ, ਆਪਣਾ ਸੂਰਿਆਂਸ਼ ਸ਼ੇਡਗੇ। ਪੰਜਾਬੀਓ ਯਾਦ ਰੱਖਿਓ ਵੀ ਪਲੇਅਰ ਬਹੁਤ ਤਕੜਾ ਆ।
ਤੇ ਇਹਦੀ ਹਾਲੇ ਵਾਰੀ ਨਹੀਂ ਆਉਣ ਡਈ, ਨਾ ਬੋਲਿੰਗ ਤੋਂ ਨਾ ਬੈਟਿੰਗ ਤੋਂ। ਤੇ ਥੱਲੇ ਮਾਰਕੋ ਜਨਸਨ ਵੀ ਆ 9 ਨੰਬਰ ਤੇ, ਤਾਂ ਮਾਰਕੋ ਜਨਸਨ ਹੁੰਦਾ, ਬਾਕੀ ਅਰਸ਼ਦੀਪ ਵੀ ਤੁਹਾਨੂੰ ਪਤਾ ਛੱਕੇ ਛੁੱਕੇ ਮਾਰ ਲੈਂਦਾ। ਮੈਂ ਕਿਹਾ ਇਸ ਵਾਰ ਤਕੜੀ ਟੀਮ ਆ ਆਪਣੀ, ਡਰਨਾ ਨਹੀਂ, ਦੱਬਣਾ ਨਹੀਂ, ਭੈਣ ਚੋ ਦਬਾ ਕੇ ਰੱਖੋ, ਲੱਤਾਂ ਉੱਤੇ ਰੱਖੋ ਆਪਣੀਆਂ ਇਸ ਵਾਰ, ਮੈਂ ਦੂਜੀਆਂ ਟੀਮਾਂ ਦੇ ਚੱਕ ਕੇ ਰੱਖੋ ਫੱਟੇ। ਤੇ ਮੈਂ ਕਿਹਾ ਦੇਖੋ ਇਸ ਵਾਰ ਕੱਪ ਪੰਜਾਬ ਦਾ ਹੀ ਏ, ਟਰੋਫੀ ਪੰਜਾਬ ਦੀ ਏ। ਤੇ ਬਸ ਇੱਦਾਂ ਹੀ ਦੱਬ ਕੇ ਰੱਖੋ ਗਿੱਲੀ ਤੇ ਮਿਲਦੇ ਹਾਂ ਅਗਲੇ ਵੀਡੀਓ ਦੇ ਵਿੱਚ।